ਧੰਨ Dhan Sahib Guru Granth Sahib ਮਹਾਰਾਜ ਵਿੱਚ ਆਏ ਪਾਵਨ ਨਾਮ ਸੂਫੀ ਭਗਤ ਭਗਤ ਫਰੀਦ ਜੀ, ਜੋ ਨਿਰੰਕਾਰ ਦੇ ਰਾਹੀ ਬਣ ਕੇ ਜਿਨ੍ਹਾਂ ਨੇ ਕਮਾਇਆ, ਜੋ ਮਹਾਨ ਤਿਆਗੀ, ਮਹਾ ਵਿਦਵਾਨ, ਮਹਾ ਤਪਸਵੀ, ਮਹਾਨ ਸੰਤੋਖੀ, ਸਿਫਤਵਾਨ, ਅਨੇਕਾਂ ਤਰ੍ਹਾਂ ਦੇ ਜਪ ਕਰਕੇ ਤਜਰਬਾ ਪ੍ਰਾਪਤ ਕਰਕੇ ਧੰਨ ਧੰਨ ਸਾਹਿਬ ਅਕਾਲ ਪੁਰਖ ਨਿਰੰਕਾਰ ਦਾ ਮਿਲਾਪ ਹਾਸਲ ਕੀਤਾ। ਇਹਨਾਂ ਦਾ ਜਨਮ ਗਿਆਰਾਂ ਸੌ ਤਿਹੱਤਰ ਈਸਵੀ ਨੂੰ ਪਿਤਾ ਸ਼ੇਖ ਜਲਾਲਦੀਨ ਸੁਲੇਮਾਨ ਦੇ ਘਰ ਮਾਤਾ ਮਰੀਅਮ ਦੀ ਕੁੱਖੋਂ ਪਿੰਡ ਖੇਤਵਾਲ, ਜ਼ਿਲ੍ਹਾ ਮੁਲਤਾਨ ਵਿਖੇ ਹੋਇਆ। ਆਪਦੇ ਮਾਤਾ ਪਿਤਾ ਜੀ ਬਹੁਤ ਹੀ ਨੇਕ ਧਾਰਮਿਕ ਵਿਚਾਰਾਂ ਵਾਲੇ, ਖਾਸ ਕਰਕੇ ਆਪ ਨੇ ਮਾਤਾ ਜੀ ਦੇ ਇੱਕ ਪੱਕੀ ਹੋਈ ਆਤਮਾ ਸੀ। ਕਹਿੰਦੇ ਜਿਨ੍ਹਾਂ ਦੇ ਮਨ 'ਚ ਹਰ ਸਮੇਂ ਇਹ ਤਬੀਰ ਇੱਛਾ ਰਹਿੰਦੀ ਸੀ ਕਿ ਮੇਰਾ ਹੋਣਹਾਰ ਪੁੱਤਰ ਅੱਲਾ ਦਾ ਭਗਤ ਬਣੇ, ਔਰ ਸੰਸਾਰ ਵਿੱਚ ਬਹੁਤ ਹੀ ਘੱਟ ਮਾਵਾਂ ਹੁੰਦੀਆਂ ਬਾਬਾ ਫਰੀਦ ਵਰਗੀਆਂ, ਜੋ ਆਪਣੇ ਪੁੱਤਰ ਨੂੰ ਨਿਰੰਕਾਰ ਦਾ ਉਪਦੇਸ਼ ਦਿੰਦੀਆਂ। ਤੇ ਕਹਿੰਦੇ ਜਿਨ੍ਹਾਂ ਦੀ ਦ੍ਰਿਸ਼ਟੀ ਦੇ ਵਿੱਚ ਦੁਨਿਆਵੀ ਉੱਚ ਜੋ ਇਹ ਅਹੁਦੇ ਆ, ਇਹਨਾਂ ਦੀ ਇੱਛਾ ਨਹੀਂ ਹੁੰਦੀ। ਕਹਿੰਦੇ ਮੇਰਾ ਪੁੱਤਰ ਅਕਾਲ ਪੁਰਖ ਦੀ ਬੰਦਗੀ ਕਮਾਵੇ, ਸਿਮਰਨ ਕਰੇ, ਬਾਣੀ ਪੜ੍ਹੇ। ਇਹ ਤੀਵਰ ਇੱਛਾ ਲੈ ਕੇ ਮਾਤਾ ਮਰੀਅਮ ਨੇ ਭਗਤ ਜੋ ਬਾਬਾ ਸ਼ੇਖ ਫਰੀਦ ਨੂੰ ਜਨਮ ਦਿੱਤਾ। ਸੋ ਆਪ ਜੀਵਨ ਦੇ ਵਿੱਚ ਬਹੁਤ ਮਹਾਨ ਯੋਗਦਾਨ ਸੰਸਾਰ ਦੇ ਸੁਧਾਰਨ ਵਾਸਤੇ ਬਚਪਨ ਵਿੱਚ ਹੀ ਆਪ ਦੀ ਸ਼ੱਕਰ ਦੀ ਜੋ ਪੁੜੀ ਹੈ ਮੁਸੱਲੇ ਹੇਠਾਂ ਮਾਤਾ ਨੇ ਰੱਖਣਾ ਅਤੇ ਕਹਿਣਾ, ਅੱਲਾਹ ਤਾਲਾ ਦੀ ਭਗਤੀ ਕਰ, ਤੈਨੂੰ ਪਰਮਾਤਮਾ ਸ਼ੱਕਰ ਦੇਵੇਗਾ। ਤੇ ਮਾਤਾ ਜੀ ਨੇ ਆਪ ਹੀ ਸ਼ੱਕਰ ਰੱਖ ਕੇ ਜਾਣੀ ਔਰ ਤੈਨੂੰ ਇਹ ਸਾਰਾ ਕੁਝ ਮਾਤਾ ਜੀ ਨੂੰ ਮਿਲੇਗਾ। ਸ਼ੱਕਰ, ਖੰਡ, ਮਿਸ਼ਰੀ, ਗੁੜ, ਸ਼ਹਿਦ, ਦੁੱਧ ਆਦਿ।
ਤੈਨੂੰ ਇਹ ਰਸੀਲੇ ਫਲ ਮਿਲਣਗੇ ਜੇ ਤੂੰ ਖੁਦਾ ਦੀ ਬੰਦਗੀ ਕਰੇ। ਮਾਂ ਨੇ ਬੱਚੇ ਨੂੰ ਬੰਦਗੀ ਕਮਾਉਣ ਵਾਸਤੇ ਘਰੇ ਲਿਆ। ਤੈਨੂੰ ਫਰੀਦ ਜੀ ਨੇ ਬੰਦਗੀ ਕਮਾਉਣੀ ਅਤੇ ਆਪਣਾ ਮੁਸੱਲਾ, ਜਿਹਨੂੰ ਅਸੀਂ ਚਟਾਈ ਕਹਿ ਦਿੰਦੇ ਹਾਂ, ਤੇ ਥੱਲੇ ਵਿਛਾਉਣ ਵਾਲਾ ਕੱਪੜਾ ਉਠਾ ਕੇ ਝਾੜ ਕੇ ਉਹਦੀ ਤਹਿ ਕਰਨੀ, ਤੇ ਥੱਲੋਂ ਵਾਕਈ ਗੁੜ ਸ਼ੱਕਰ ਆਦਿਕ ਨਿਕਲਣਾ, ਜਿਨ੍ਹਾਂ ਕਰਕੇ ਇਹਨਾਂ ਦਾ ਨਾਮ ਵੀ ਬਾਬਾ ਸੇਖ ਫਰੀਦ ਸ਼ੱਕਰਗੰਜ ਪਿਆ। ਤੇ ਕਹਿੰਦੇ ਇਸ ਕਰਕੇ ਜੋ ਰਾਹੇ ਗਾਕ ਵੀ ਬਾਬਾ ਫਰੀਦ ਜੀ ਨੇ ਆਪਣੀ ਜੋ ਪਾਵਨ ਸ਼ਲੋਕ ਆ ਨਾ, ਆਪਾਂ ਸਰਵਣ ਕਰਦੇ ਹਾਂ ਅੰਮ੍ਰਿਤ ਵੇਲੇ, ਤਕਰੀਬਨ ਤੇਰਾਂ ਸੌ ਉਨਾਸੀ ਅੰਗ ਤੇ ਫਰੀਦਾ ਸ਼ੱਕਰ ਖੰਡ ਨਬਾਤ ਵਰ ਮਾਖੋ ਮਾਂਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਬੂਝਨ ਤੁਧ। ਇਸ ਤਰ੍ਹਾਂ ਆਪ ਦੀ ਜੋ ਬੁੱਧੀ ਸੀ ਬੜੀ ਤੀਖਣ ਸੀ। ਆਪ ਨੇ ਬਾਰਾਂ ਸਾਲ ਦੀ ਉਮਰ ਵਿੱਚ ਹੀ ਸਾਰਾ ਕੁਰਾਨ ਸ਼ਰੀਫ ਯਾਦ ਕਰ ਲਿਆ। ਆਪ ਜੀ ਨੇ ਮਾਰਫਤ ਅਤੇ ਹਕੀਕਤ ਦੀ ਅਵਸਥਾ ਨੂੰ ਵੀ ਪ੍ਰਾਪਤ ਕਰਨ ਵਾਸਤੇ ਨਾ ਖਵਾਜਾ ਕੁਤਬੁਦੀਨ ਬਖਤਿਆਰ ਕਾਕੀ ਨੂੰ ਆਪਣਾ ਮੁਰਸ਼ਿਦ ਧਾਰਨ ਕਰਕੇ ਨਾ ਤੇ ਜੋ ਸੂਫੀ ਮਤ ਹੈ ਨਾਲ ਸੰਬੰਧ ਰੱਖਦੇ ਸੀ, ਆਪ ਜੀ ਨੇ ਉਹਨਾਂ ਨੂੰ ਆਪਣਾ ਗੁਰੂ ਬਣਾਉਣਾ ਕੀਤਾ। ਆਪ ਜੀ ਗ੍ਰਸਤ ਮਾਰਗ ਦੇ ਧਾਰਨੀ ਬਣੇ। ਕਈ ਗ੍ਰੰਥਾਂ ਵਿੱਚ ਆਪ ਜੀ ਦੀਆਂ ਚਾਰ ਸ਼ਾਦੀਆਂ, ਪਹਿਲੀ ਸੁਲਤਾਨ ਗਿਆਸੁਦੀਨ ਬਲਬਨ ਦੀ ਸ਼ਹਿਜ਼ਾਦੀ ਹਜਬਰਾ ਨਾਲ ਅਤੇ ਦੂਸਰੀ ਸ਼ਾਦੀ ਸਾਰਦਾ ਨਾਲ, ਤੀਸਰੀ ਸ਼ੱਕਰ ਨਾਲ ਅਤੇ ਚੌਥੀ ਇੱਕ ਹੋਰ ਵਿਧਵਾ ਇਸਤਰੀ ਨਾਲ ਲਿਖਿਆ ਮਿਲਦਾ। ਬੀਬੀ ਹਜਰਬਾ ਫਕੀਰੀ ਲਿਬਾਸ ਵਿੱਚ ਆਪ ਦੇ ਨਾਲ ਹੀ ਰਹੇ। ਸਰਦਾਰ ਸ਼ਮਸ਼ੇਰ ਸਿੰਘ ਅਸ਼ੋਕ ਨੇ ਇਹ ਲਿਖਣਾ ਕੀਤਾ ਹੈ ਕਿ ਆਪ ਦੇ ਗ੍ਰਹਿ ਵਿਖੇ ਤਕਰੀਬਨ ਅੱਠ ਲੜਕੇ ਤੇ ਨੌ ਲੜਕੀਆਂ ਨੇ ਜਨਮ ਲਿਆ। ਆਪ ਜੀ ਦੇ ਜੋ ਪੱਚੀ ਤੋਂ ਪੰਜਾਹ ਸਾਲ ਦਾ ਸਮਾਂ ਹੈ, ਬੜਾ ਮਿਹਨਤੀ ਔਰ ਆਪ ਨੇ ਬੜੀ ਮੁਸ਼ੱਕਤ, ਬੜਾ ਤਪ ਕੀਤਾ ਇਸ ਸਮੇਂ ਦੇ ਅੰਦਰ। ਔਰ ਆਪ ਦਾ ਖਾਣ ਪਾਨ, ਪਹਿਨਣਾ ਬਹੁਤ ਸੰਜਮੀ ਹੋ ਗਿਆ। ਅੱਧਾ ਗਲਾਸ ਸਰਬਤ, ਅੱਧੀ ਰੋਟੀ ਮਕਈ ਦੀ ਅਤੇ ਕੁਝ ਮਕਈ ਦੀ ਆਪ ਦੀ ਚੌਵੀ ਘੰਟੇ ਦੀ ਖੁਰਾਕ ਸੀ। ਇੱਕ ਗੋਦੜੀ ਪਹਿਨ ਕੇ ਆਪ ਗੁਜ਼ਾਰਾ ਕਰ ਲੈਂਦੇ। ਆਪ ਜੀ ਅਕਸਰ ਹੀ ਕਿਹਾ ਕਰਦੇ ਕਿ ਜਿਹੜਾ ਮਨੁੱਖ ਖਾਣਾ ਅਤੇ ਪੀਣ ਦੇ ਅਤੇ ਪਹਿਨਣ ਦਾ ਗੁਲਾਮ ਹੈ, ਉਸਦੇ ਭਜਨ ਕੀ ਕਰਨਾ ਹੈ? ਕਿਉਂਕਿ ਬਾਣੀ ਵੀ ਕਹਿੰਦੀ ਨਾ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਜਿਹਨੇ ਖਾਣ ਪੀਣ ਨੂੰ ਯਾਦ ਕਰ ਲਿਆ ਵੀ ਹਾਂ ਹੁਣ ਸਵੇਰ ਹੋ ਗਈ, ਰੋਟੀ ਖਾਣੀ ਹੈ, ਦੁਪਹਿਰ ਹੋ ਗਈ ਰੋਟੀ ਖਾਣੀ ਹੈ, ਸ਼ਾਮ ਹੋ ਗਈ ਰੋਟੀ ਖਾਣੀ ਹੈ, ਚਾਹ ਪੀਣੀ ਹੈ। ਕਹਿੰਦੇ ਉਹ ਜਿਹੜਾ ਖਾਣ ਪੀਣ 'ਚ ਧਿਆਨ ਟਾਈਮ ਹੀ ਵੇਖੀ ਜਾਂਦਾ ਵੀ ਹੁਣ ਚਾਹ ਦਾ ਟਾਈਮ ਹੋ ਗਿਆ, ਹੁਣ ਰੋਟੀ ਦਾ ਟਾਈਮ ਹੋ ਗਿਆ। ਉਵੇਂ ਨਿਰੰਕਾਰ ਦਾ ਬਾਣੀ, ਉਹਦਾ ਨਾਮ, ਉਹਦਾ ਸਿਮਰਨ ਕਿੱਥੇ ਕਰਨਗੇ? ਪਰ ਉਹਨਾਂ ਨੇ ਸਾਰਾ ਕੁਝ ਤਿਆਗ ਕਰਕੇ ਸੰਤੋਖ ਨੂੰ ਧਾਰਿਆ। ਜਿਸ ਨੇ ਸੰਤੋਖ ਦਾ ਤਿਆਗ ਕਰ ਦਿੱਤਾ ਨਾ, ਕਹਿੰਦੇ ਉਹ ਮੁਹਤਾਜ ਬਣ ਜਾਂਦਾ। ਨਿਰੰਕਾਰ ਦਾ ਸੰਤੋਖ ਦਾ ਮਾਰਗ ਹੈ। ਪਰ ਕਹਿੰਦੇ ਜਿਹਨੇ ਸੰਤੋਖ ਹੀ ਤਿਆਗ ਦਿੱਤਾ, ਕੋਈ ਖਾਣ ਦਾ ਪੀਣ ਦਾ ਕੋਈ ਢੰਗ ਹੀ ਨਹੀਂ ਹੈ। ਗਰਮ ਸਰਦ ਬਾਅਦ ਘੱਟ ਖਾਈ ਜਾਣੀ, ਜੋ ਆਇਆ ਕਬੂਲ ਕਰੋ। ਕਹਿੰਦੇ ਉਹ ਫਿਰ ਸਰੀਰ ਰੋਗੀ ਹੋ ਜਾਂਦਾ। ਆਪ ਨੇ ਤਿਆਗ ਦਾ ਉਪਦੇਸ਼ ਹੀ ਨਹੀਂ ਦਿੱਤਾ, ਸਗੋਂ ਆਪ ਨੇ ਸਰੀਰ ਤਿਆਗਿਆ। ਆਪ ਜੀ ਦੇ ਘਰੋਂ ਕੱਫਣ ਵਾਸਤੇ ਵੀ ਕੱਪੜਾ ਪ੍ਰਾਪਤ ਨਾ ਹੋਇਆ। ਆਪ ਦੀ ਕਬਰ ਤੇ ਇੱਟਾਂ ਲਾਉਣ ਲਈ ਵੀ ਘਰ ਦੀ ਕੰਧ ਢਾਹ ਕੇ ਕੰਮ ਸਾਰਿਆ। ਆਪ ਜੀ ਕੁਝ ਸਮੇਂ ਜੰਗਲ ਦੇ ਵਿੱਚ ਤਪ ਸਾਧਨਾ ਕਰਨ ਵਾਸਤੇ ਚਲੇ ਗਏ। ਜੰਗਲ ਵਿੱਚ ਭੁੱਖੇ ਰਹਿ ਕੇ ਪੁੱਠੇ ਲਟਕ ਕੇ ਤਪ ਕੀਤਾ। ਬਹੁਤੀ ਭੁੱਖ ਲੱਗਣ ਤੇ ਆਪ ਦਰਖਤਾਂ ਦੇ ਪੱਤੇ ਖਾ ਕੇ ਪੇਟ ਦੀ ਅੱਗ ਨੂੰ ਵੀ ਸ਼ਾਂਤ ਕਰ ਲਿਆ। ਆਪ ਇੱਕ ਦਿਨ ਇਕਾਂਤ ਵਣ ਵਿੱਚ ਭਜਨ ਕਰ ਰਹੇ ਸੀ। ਚਿੜੀਆਂ ਦਾ ਸ਼ੋਰ ਸ਼ਰਾਬਾ ਹੋਇਆ ਤੇ ਆਪ ਜੀ ਨੂੰ ਪ੍ਰਭੂ ਬੰਦਗੀ ਵਿੱਚ ਵਿਘਨਤਾ ਪ੍ਰਤੀਤ ਹੋਈ। ਆਪ ਨੇ ਗੁੱਸੇ ਵਿੱਚ ਆ ਕੇ ਕਹਿ ਦਿੱਤਾ, ਚਿੜੀਓ ਸੁਤੇ ਸਿੱਧੀ ਕਿਹਾ ਮਰ ਜਾ। ਇਹ ਬਚਨ ਕਰਨ ਦੇ ਨਾਲ ਚਿੜੀਆਂ ਸਾਰੀਆਂ ਮਰ ਗਈਆਂ। ਚਿੜੀਆਂ ਨੂੰ ਮਰੀਆਂ ਦੇਖ ਕੇ ਆਪ ਦਾ ਮਨ ਉਦਾਸ ਹੋ ਗਿਆ। ਆਪ ਨੇ ਬਚਨ ਕੀਤਾ, ਚਿੜੀਓ ਜੀ ਪਵੋ। ਤਾਂ ਆਪ ਦੇ ਮੁਖੋਂ ਇਹ ਬਚਨ ਨਿਕਲਣ ਦੀ ਦੇਰ ਸੀ ਕਿ ਸਾਰੀਆਂ ਚਿੜੀਆਂ ਜਿਉਂਦੀਆਂ ਹੋ ਗਈਆਂ, ਉਡਾਰੇ ਮਾਰਨ ਲੱਗੀਆਂ। ਆਪ ਮਨ ਨੂੰ ਬਹੁਤ ਪ੍ਰਸੰਨ ਹੋਏ ਕਿ ਪ੍ਰਭੂ ਭਗਤੀ ਦਰ ਵਿੱਚ ਹੋ ਗਈ। ਅੱਲਾਹ ਤਾਲਾ ਨੇ ਉਹਨਾਂ ਦੇ ਬਾਤਾਂ ਵਿੱਚ ਸਿੱਧੀ ਭਰ ਦਿੱਤੀ ਹੈ, ਸ਼ਕਤੀ ਪ੍ਰਾਪਤ ਹੋ ਗਈ ਸੂਖਮ ਮਾਨ ਦੇ ਹਿਰਦੇ ਦੇ ਵਿੱਚ ਘਰ ਕਰ ਗਿਆ। ਪਰ ਉਹ ਪਰਮਾਤਮਾ ਨੂੰ ਇਹ ਨਹੀਂ ਸੀ ਭਾਉਂਦਾ ਕਿ ਮੇਰਾ ਭਗਤ ਹੰਕਾਰ ਦਾ ਸ਼ਿਕਾਰ ਹੋ ਗਿਆ। ਆਪ ਜੀ ਜਦੋਂ ਜੰਗਲ ਵਿੱਚੋਂ ਨਿਕਲ ਕੇ ਇੱਕ ਨਗਰ ਵੱਲ ਆਏ ਤਾਂ ਆਪ ਜੀ ਨੂੰ ਕਾਫੀ ਤੇਹ ਲੱਗੀ, ਪਿਆਸ ਲੱਗੀ ਤੇ ਆਪ ਇੱਕ ਖੂਹ ਦੇ ਕਿਨਾਰੇ ਗਏ। ਆਪ ਪਾਣੀ ਪੀਣ ਵਾਸਤੇ ਖੂਹ ਤੇ ਪੁੱਜੇ ਨਾ ਤਾਂ ਦੇਖਿਆ ਇੱਕ ਮੁਟਿਆਰ ਖੂਹ ਵਿੱਚੋਂ ਡੋਲ ਭਰ ਭਰ ਕੇ ਨਾ ਪਾਣੀ ਦੇ ਕੱਢ ਕੱਢ ਕੇ ਪਾਣੀ ਤੇ ਡੋਲ ਰਹੀ, ਧਰਤੀ ਤੇ ਡੋਲ ਰਹੀ। ਤਾਂ ਆਪ ਨੇ ਉਸ ਮੁਟਿਆਰ ਨੂੰ ਪਾਣੀ ਪਿਆਉਣ ਲਈ ਕਿਹਾ, ਪਰ ਉਹ ਮੁਟਿਆਰ ਆਪਣੇ ਧਿਆਨ ਵਿੱਚ ਮਗਨ ਉਸੇ ਤਰ੍ਹਾਂ ਹੀ ਪਾਣੀ ਦਾ ਡੋਲ ਖੂਹੇ ਚੋਂ ਵੱਟੇ ਭਰੇ ਧਰਤੀ ਤੇ ਡੋਲ ਰਹੀ। ਆਪ ਨੇ ਦੁਬਾਰਾ ਬੇਨਤੀ ਕੀਤੀ, ਪਰੰਤੂ ਉਸ ਮੁਟਿਆਰ ਨੇ ਆਪਦੇ ਬਚਨਾਂ ਨੂੰ ਅਣਸੁਣਿਆ ਕਰ ਦਿੱਤਾ ਤੇ ਨਾਲ ਹੀ ਉੱਤਰ ਦਿੱਤਾ, ਬਾਬਾ ਠਹਿਰ ਜਾ, ਮੈਂ ਜ਼ਰੂਰੀ ਕੰਮ ਕਰ ਰਹੀ ਹਾਂ। ਇਹ ਕੋਈ ਜੰਗਲ ਦੀਆਂ ਬਿੱਲੀਆਂ ਨਹੀਂ ਜਿਨ੍ਹਾਂ ਨੂੰ ਤੂੰ ਕਹਿ ਦੇ ਮਰ ਜਾਓ ਜੀ ਪਵੋ। ਤੇ ਕਹਿੰਦੇ ਆ ਕੇ ਆਪਣੀ ਸ਼ਕਤੀ ਦਾ ਪ੍ਰਗਟਾਵਾ ਕਰੇ। ਤਾਂ ਫਰੀਦ ਜੀ ਕਹਿੰਦੇ ਬਹੁਤ ਸ਼ਰਮਿੰਦਾ ਹੋਏ, ਬੜੇ ਹੈਰਾਨ ਹੋਏ ਕਿ ਇਹਨਾਂ ਨੂੰ ਕਿਵੇਂ ਪਤਾ ਚੱਲ ਗਿਆ ਕਿ ਆਪ ਬੀਬੀ ਨੇ ਧਰਤੀ ਤੇ ਪਾਣੀ ਸੁੱਟਿਆ ਤੇ ਆਪਣੀ ਜੋ ਕਾਰ ਬੰਦ ਕਰ ਦਿੱਤੀ ਨਾ ਪਾਣੀ ਡੋਲਣ ਦੀ। ਤਾਂ ਭਗਤ ਜੀ ਨੂੰ ਸੰਬੁੱਧ ਹੋ ਕੇ ਕਿਹਾ ਕਿ ਬਾਬਾ ਜੀ ਆਓ ਹੁਣ ਪਾਣੀ ਪੀਓ। ਆਪ ਜੀ ਨੇ ਪਾਣੀ ਛਕਿਆ ਤੇ ਨਿਮਰਤਾ ਨਾਲ ਮੁਟਿਆਰ ਨੇ ਅੰਤਰਧਿਆਨਤਾ ਵਰਤੀ, ਧਰਤੀ ਤੇ ਪਾਣੀ ਡੋਲਣ ਦਾ ਕਾਰਨ ਪੁੱਛਿਆ। ਤਾਂ ਬੀਬੀ ਨੇ ਮੁਸਕਰਾ ਕੇ ਬਾਬਾ ਫਰੀਦ ਨੂੰ ਉੱਤਰ ਦਿੱਤਾ ਕਿ ਮੇਰੀ ਭੈਣ ਦਾ ਘਰ ਇੱਥੋਂ ਕਾਫੀ ਦੂਰ ਹੈ, ਉਹਨਾਂ ਦਾ ਸਾਰਾ ਪਰਿਵਾਰ ਬਾਹਰ ਗਿਆ, ਉਹਨਾਂ ਦੀ ਗੈਰ ਹਾਜ਼ਰੀ ਵਿੱਚ ਉਹਨਾਂ ਦੇ ਘਰ ਅੱਗ ਲੱਗ ਗਈ ਤੇ ਮੈਂ ਇੱਥੋਂ ਹੀ ਪਾਣੀ ਡੋਲ ਡੋਲ ਕੇ ਉਹਨਾਂ ਦੀ ਘਰ ਦੀ ਅੱਗ ਬੁਝਾ ਰਹੀ ਸੀ। ਅੰਤਰਤਾ ਜਾਣਤਾ ਪ੍ਰਤੀ ਉਸਨੇ ਫਰਮਾਇਆ ਕਿ ਮੇਰਾ ਪਤੀ ਪਰਮੇਸ਼ਰ ਭਗਤ ਹੈ, ਮੈਂ ਆਪਣੇ ਪਤੀ ਦੀ ਵਫਾਦਾਰ ਇਸਤਰੀ ਹਾਂ, ਪਤੀਵਰਤਾ ਹਾਂ, ਧਰਮ ਵਿੱਚ ਪਰਪੱਕ ਹਾਂ। ਉਹਨਾਂ ਦੀ ਅੱਗੇ ਵਿੱਚ ਚੱਲਣ ਦੇ ਨਾਲ ਸਾਰੀ ਤਾਕਤ ਮੈਨੂੰ ਸੁਖੀ ਸਿੱਧੀ ਪ੍ਰਾਪਤ ਹੋਈ। ਮੈਂ ਕੋਈ ਜਾਪ ਤਪ ਨਹੀਂ ਕੀਤਾ, ਨਾ ਹੀ ਕੋਈ ਸਾਧਨਾ ਕੀਤੀ। ਤਾਂ ਉਸ ਬੀਬੀ ਨੇ ਬਚਨ ਸੁਣ ਕਰਕੇ ਬਾਬਾ ਫਰੀਦ ਦੀ ਕਰਾਮਾਤ ਰੱਬੀ ਬਖਸ਼ਿਸ਼ ਹੈ, ਇਸ ਨੂੰ ਵਰਤ ਕੇ ਸੰਕੋਚ ਕਰਨਾ ਚਾਹੀਦਾ। ਰੱਬੀ ਰਜ਼ਾ ਵਿੱਚ ਰਾਜੀ ਰਹਿ ਕੇ ਅਜਰ ਨੂੰ ਜਰਨਾ ਉਹਦੀ ਲੋੜ ਹੈ। ਬੀਬੀ ਨੇ ਸੱਚੇ ਤੇ ਸੱਤਿਆ ਭਰੇ ਬਚਨ ਜਦੋਂ ਸੁਣੇ ਨਾ, ਆਪਣੇ ਮਨ ਵਿੱਚੋਂ ਹੰਕਾਰ ਖਤਮ ਕਰ ਦਿੱਤਾ। ਬਾਬਾ ਫਰੀਦ ਜੀ ਆਪਣੇ ਮਨ ਨੂੰ ਕੋਸਦਿਆਂ, ਲਾਹਨਤਾਂ ਪਾਣ ਪਾਉਂਦਿਆਂ ਫਰੀਦ ਨੇ ਜੀ ਰੱਬ ਦਾ ਚਾਕਰ ਨਹੀਂ ਬਣ ਸਕਦਾ। ਅੱਲਾ ਦਾ ਚਾਕਰ ਬਣਨ ਵਾਸਤੇ ਤਾਂ ਰੁੱਖਾਂ ਵਰਗਾ ਜੇਰਾ ਧਾਰ ਕਰਨਾ ਪਵੇਗਾ। ਆਪ ਦੀ ਰੋਜ਼ਾਨਾ ਜੋ ਰਚਨਾ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਪਾਵਨ ਸ਼ਲੋਕ ਨੇ ਆਪ ਨੇ ਬਚਨ ਕੀਤਾ ਹੈ, ਫਰੀਦਾ ਸਾਹਿਬ ਕੀ ਕਰ ਚਾਕਰੀ, ਦਿਲ ਕੀ ਲਾਹੇ ਪਰਾਂਦ, ਦਰਵੇਸਾਂ ਨੂੰ ਲੋੜੀਐ ਰੁੱਖਾਂ ਦੀ ਜੀਰਾਂਦ। ਆਪਣੇ ਨੇ ਨਿਰਹੰਕਾਰ ਹੋ ਕੇ ਮਾਲਕ ਦੀ ਚਾਕਰੀ ਵਿੱਚ ਹੰਕਾਰ ਨੂੰ ਤਿਆਗ ਦਿੱਤਾ, ਹੰਕਾਰ ਤੋਂ ਰਹਿਤ ਹੋ ਕੇ ਪਰਮੇਸ਼ਰ ਦੀ ਬੰਦਗੀ ਕਮਾਈ। ਪਿਆਰ ਵਿੱਚ ਭਿੱਜ ਕੇ ਆਪ ਬਿਰਹੋ ਭਰੀਆਂ ਬੇਨਤੀਆਂ ਐਸੀਆਂ ਕਰਦੇ ਨੇ ਕਿ ਸੁਣਨ ਵਾਲਾ ਕਰੁਣਾ ਰਸ ਵਿੱਚ ਭਰ ਜਾਂਦਾ। ਆਪ ਦੀ ਉਚਾਰੀ ਬਾਣੀ ਤੋਂ ਪਤਾ ਲੱਗਦਾ ਹੈ ਕਿ ਆਪਦੇ ਹਿਰਦੇ ਦੇ ਅੰਦਰ ਮਾਲਕ ਦੇ ਪ੍ਰਤੀ ਬਿਰਹਾ, ਉਹਦੀ ਤੜਪ, ਉਹਦੀ ਪਿਆਸ ਪੂਰੀ ਸੀ। ਫਰੀਦਾ ਤਨ ਸੁੱਕਾ ਪਿੰਜਰ ਥੀਆ, ਤਲੀਆਂ ਕੁੰਡੈ ਕਾਗ, ਅਜੇ ਸੋ ਰੱਬ ਨ ਬੌੜਿਓ, ਦੇਖ ਬੰਦੇ ਕੇ ਘਾਗ। ਕਾਗਾ ਰੰਗ ਟੰਡੋਲਿਆ, ਸਗਲਾ ਖਾਇਆ ਮਾਸ, ਏ ਦੋਇ ਨੈਣਾ ਮਤ ਜੋ ਫਿਰ ਦੇਖਣ ਕੀ ਆਸ। ਕਾਗਾ ਚੂੰਡ ਨਾ ਪਿੰਜਰਾ, ਵਸੈ ਤਾਂ ਉਡਰ ਜਾਏ, ਜਿਤ ਪਿੰਜਰੈ ਮਿਲ ਸੋ ਵਸੈ, ਮਾਸ ਨ ਤਿਤੂ ਖਾਏ। ਬਿਰਹੋਂ ਉੱਠੇ ਬਾਬਾ ਫਰੀਦ ਜੀ ਦੀ ਬੇਨਤੀ ਬੰਦਗੀ ਪ੍ਰਭੂ ਦਰ ਵਿੱਚ ਪ੍ਰਵਾਨ ਹੋਈ ਤਾਂ ਆਪ ਜੀ ਨੇ ਮਾਰਫਤ ਦੀ ਮੰਜ਼ਿਲ ਨੂੰ ਤੈਅ ਕੀਤਾ। ਪ੍ਰਭੂ ਪ੍ਰਾਪਤੀ ਉਪਰੰਤ ਆਪ ਪੁਕਾਰ ਉੱਠ ਕੇ ਪਰਮਾਤਮਾ ਤਾਂ ਮੇਰੇ ਅੰਦਰ ਹੀ ਵਸਦਾ ਤੇ ਮੈਂ ਐਵੇਂ ਕਹਿੰਦੇ ਬਾਹਰ ਥਾਂ ਥਾਂ ਤੇ ਭਾਲਦਾ ਫਿਰਦਾ। ਕਿਉਂਕਿ ਕਾਫੀ ਸਮਾਂ ਮਾਤਾ ਜੀ ਦੇ ਕਹਿਣ ਦੇ ਉੱਤੇ ਫਰੀਦ ਜੀ ਕਈ ਵਾਰ ਜੰਗਲਾਂ ਦੇ ਵਿੱਚ ਬੰਦਗੀ ਕਰਨ ਵਾਸਤੇ, ਨਾਮ ਜਪਣ ਵਾਸਤੇ ਔਰ ਉੱਥੋਂ ਇਸੇ ਤਰ੍ਹਾਂ ਹੀ ਆਏ। ਪਰ ਜਦੋਂ ਪਰਮਾਤਮਾ ਮਿਲਿਆ ਤੇ ਇਸ ਗੱਲ ਦਾ ਅਹਿਸਾਸ ਹੋਇਆ ਕਿ ਰੱਬ ਕਿਤੇ ਬਾਹਰ ਜੰਗਲੀ ਮੰਦਰੀ ਮਸੀਤੀ ਨਹੀਂ ਹੈ, ਪਰਮਾਤਮਾ ਤੇਰੇ ਅੰਦਰ ਹੀ ਬੈਠਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਰੂਪ ਪਛਾਣ। ਪਰਮਾਤਮਾ ਤਾਂ ਅੰਦਰ ਹੀ ਹੈ, ਸਭ ਘਟ ਘਟ ਮੈਂ ਹਰਿ ਜੂ ਵਸੈ। ਪਰਮਾਤਮਾ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ। ਤੇ ਕਹਿੰਦੇ ਇਸ ਕਰਕੇ ਰੱਬ ਤਾਂ ਤੇਰੇ ਅੰਦਰ ਹੀ, ਜਿਉਂ-ਜਿਉਂ ਆਪ ਨੂੰ ਇਹ ਆਤਮਿਕ ਉੱਚਤਾ ਪ੍ਰਾਪਤ ਹੁੰਦੀ ਗਈ, ਗਿਆਨ ਹੁੰਦਾ ਗਿਆ ਪਰਮਾਤਮਾ ਦੇ ਇਸ ਵਿਸ਼ਾਲ ਗਿਆਨ ਦਾ, ਤਿਉਂ-ਤਿਉਂ ਆਪ ਦੇ ਵਿੱਚ ਵਧੇਰੇ ਨਿਮਰਤਾ ਆਉਂਦੀ ਗਈ। ਆਪ ਲੋਕਾਂ ਨੂੰ ਹਕੀਕਤ ਦੀ ਪ੍ਰਾਪਤੀ ਵਾਲਾ ਮਹਾਂਪੁਰਖ ਮੰਨ ਕੇ ਲੋਕ ਪੂਜਣ ਲੱਗੇ। ਆਪ ਨੂੰ ਆਪਣੀ ਜ਼ਿੰਦਗੀ ਦਾ ਤਜਰਬਾ ਸੀ, ਪਰਮਾਤਮਾ ਪ੍ਰਭੂ ਦੀ ਮਿਹਰ ਦੇ ਨਾਲ ਜਿੱਥੇ ਦੈਵੀ ਗੁਣਾਂ ਦੀ ਦਾਤ ਪ੍ਰਾਪਤ ਹੋਈ, ਉੱਥੇ ਹੀ ਔਛੇਪਣੇ ਲਈ ਵੀ ਮਾਇਆ ਦਾ ਪ੍ਰਭਾਵ ਹੰਕਾਰ ਦੇ ਰੂਪ ਵਿੱਚ ਆਪਦੇ ਹਾਵੀ ਹੋ ਗਿਆ। ਅੱਲਾ ਪਾਕ ਨੇ ਹੇਠਾਂ ਸੁੱਟ ਦਿੱਤਾ। ਹੰਕਾਰ ਤੋਂ ਬਚਣ ਲਈ ਆਪ ਨੇ ਫਿਰ, ਕਿਉਂਕਿ ਜਦੋਂ ਇੱਕ ਚੀਜ਼ ਦਾ ਹੰਕਾਰ, ਇੱਕ ਚੀਜ਼ ਦਾ ਵਕਾਰ, ਇੱਕ ਚੀਜ਼ ਦਾ ਲੋਭ, ਇੱਕ ਚੀਜ਼ ਦੀ ਜਿਹੜਾ ਪਿਆਰ ਆ ਖਤਮ ਹੋਇਆ ਤਾਂ ਦੂਜਾ ਚੀਜ਼ ਜਨਮ ਲੈ। ਪੰਜ ਵਿਕਾਰ, ਇੱਕ ਨੂੰ ਹਟਾਉਂਗੇ ਦੂਜਾ ਆਏਗਾ, ਦੂਜੇ ਨੂੰ ਹਟਾਉਂਗੇ ਤੀਜਾ ਆਏਗਾ। ਤਾਂ ਜਦੋਂ ਇਹਦਾ ਹੰਕਾਰ ਤਾਂ ਟੁੱਟ ਗਿਆ, ਉਸ ਔਰਤ ਨੇ ਇਹਦਾ ਭੰਨਤਾ ਵੀ ਕੋਈ ਚਿੜੀਆਂ ਨਹੀਂ ਹੈ, ਇੱਥੇ ਪਾਣੀ ਪਾ ਰਹੀ ਹਾਂ ਮੈਂ, ਕੰਮ ਕਰ ਰਹੀ ਹਾਂ। ਹੰਕਾਰ ਤਾਂ ਚੂਰ ਚੂਰ ਹੋ ਗਿਆ, ਪਰ ਹੁਣ ਮਾਇਆ ਨੇ ਪ੍ਰਭਾਵ ਪਾਉਣਾ ਸ਼ੁਰੂ ਕਰਤਾ। ਉਹਦੇ ਪਰਥਾਏ ਕਹਿੰਦੇ ਆ, ਨਿਵਨ ਸੋ ਅੱਖਰ ਖਵਣ ਗੁਣ ਜਿਹਵਾ ਮਣੀਆਂ ਮੰਤ। ਤੇ ਆਪ ਨੇ ਇਸ ਤਰ੍ਹਾਂ ਹਮੇਸ਼ਾ ਲਿਬਾਸ ਪਹਿਨੀ ਰੱਖਿਆ ਤੇ ਨਿਮਰਤਾ ਵਿੱਚ ਰਹਿਣ ਲੱਗੇ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣ ਹੀ ਭਰਿਆ ਮੈਂ ਫਿਰਾਂ, ਲੋਕ ਕਹੈ ਦਰਵੇਸ਼। ਸਮੇਂ ਸਮੇਂ ਮਨ ਨੂੰ ਸਮਝਾਉਂਦੇ ਰਹਿਣਾ, ਇਹ ਸਾਈਂ ਦੇ ਦਰ 'ਚ ਪ੍ਰਵਾਨ ਹੋਣਾ ਜੇ ਤਾਂ ਕਹਿੰਦੇ ਫਿਰ ਡੱਬ ਵਰਗੀ ਬਿਰਤੀ ਦਾ ਧਾਰਨੀ ਬਣ, ਤਾਂ ਅੱਲਾ ਪਾਕ ਦੀ ਦਰਗਾਹ ਦੇ ਵਿੱਚ ਥਾਂ ਮਿਲੇਗੀ। ਤਾਂ ਬਿਨਾਂ ਆਪਾ ਭਾਵ ਗਵਾਏ ਤੋਂ ਸਾਈਂ ਦਾ ਦਰ ਕਬੂਲਿਆ ਨਹੀਂ ਜਾਂਦਾ, ਕਿਉਂਕਿ ਹਉਮੈ ਹੰਕਾਰ ਨੂੰ ਮੈਂ ਨੂੰ ਮਿਟਾਉਣਾ ਪੈਂਦਾ। ਇੱਕ ਵਾਰ ਗੁਰੂ ਮਹਾਰਾਜ ਇਸ ਪ੍ਰਥਾਏ ਬੇਨਤੀ ਕਰਦੇ ਐ, ਫਰੀਦਾ ਥਿਓ ਖਵਾਈ ਡੱਬ, ਜੇ ਸਾਈਂ ਤੋੜੈ ਸਭ, ਇੱਕ ਛਿੱਜੈ ਦੀਐ ਲਤਾੜੀਐ, ਤਾਂ ਸਾਈਂ ਦੈ ਕਰ ਉਗਾੜੀ। ਆਪਾ ਗਵਾ ਕੇ ਮੈਂ ਮੇਰੇ ਨੂੰ ਮਾਰ ਕੇ ਨਿਰੰਕਾਰ ਦੇ ਪੈਦਾ, ਮੈਂ ਮੈਂ ਕਰਦਾ।
ਕਰੀ ਜਾਂਦਾ, ਪਰ ਕਹਿੰਦੇ ਮੁਝ ਮੇ ਰਹਾ ਨਾ ਤੂੰ, ਜਬ ਆਪਾ ਭਰ ਕਾ ਮਿਟ ਗਿਆ ਜਬ ਦੇਖਾਂ ਤਬ ਤੂੰ। ਕਹਿੰਦੇ ਜਦੋਂ ਬੱਕਰੀ ਭੇਡ ਮੈਂ ਮੈਂ ਕਰਦੀ, ਪਰੰਤੂ ਜਦੋਂ ਮਰ ਜਾਂਦੀ ਉਹਦੀ ਖੱਲ ਉਤਾਰ ਕੇ ਚਮੜੇ ਤੋਂ ਕੋਈ ਸਾਜ਼ ਤਿਆਰ ਕੀਤਾ ਜਾਂਦਾ, ਤੂੰਬਾ ਵੱਜਦਾ, ਤੇ ਫਿਰ ਕਹਿੰਦੇ ਤੂੰ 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 ਕਰਦਾ। ਤੇ ਮਾਲਕ ਕਹਿੰਦੇ ਜਿਉਂਦਾ ਹੀ ਤੂੰ ਕਹਿ ਦਿੰਦਾ ਤਾਂ ਇਹ ਤਾਂ ਹੋਣਾ ਹੀ ਨਹੀਂ ਸੀ, ਮਰਿਆ ਤੂੰ ਕਿਹਾ ਤਾਂ ਕੋਈ ਆਸਰਾ ਹੀ ਨਹੀਂ। ਇੱਕ ਵਾਰੀ ਆਪਦੇ ਅੰਦਰ ਹੰਕਾਰ ਨੇ ਫੇਰਾ ਫੇਰ ਪਾ ਲਿਆ। ਜਿੰਨਾ ਘਾਟਾ ਆਪ ਨੂੰ ਪਿਆ ਉਸ ਨੂੰ ਸਦਾ ਧਿਆਨ ਵਿੱਚ ਰੱਖ ਕੇ ਆਪ ਨੇ ਸਦਾ ਹੰਕਾਰ ਦੇ ਪ੍ਰਭਾਵ ਤੋਂ ਬਚਣਾ ਹੀ ਚੰਗਾ ਮੰਨਿਆ। ਉਹਦੇ ਪਰਥਾਏ ਬਚਨ ਕੀਤੇ। ਫਰੀਦਾ ਗਰਬ ਤਿਨਾ ਵਡਿਆਈਆਂ, ਤਨ ਜੋਬਨ ਆਗਾ, ਖਾਲੀ ਚਲੇ ਧਣੀ ਸਿਉ ਟਿੱਬੇ ਜਿਉ ਮੀਹਾ। ਆਪ ਦਾ ਆਪਣੇ ਅੱਲਾਹ ਤਾਲਾ ਉੱਤੇ ਬਹੁਤ ਭਰੋਸਾ ਸੀ। ਆਪ ਜੀ ਪਰਮਾਤਮਾ ਤੋਂ ਬਿਨਾਂ ਕਦੇ ਵੀ ਕਿਸੇ ਉੱਤੇ ਓਟ ਆਸਰਾ ਨਹੀਂ ਸੀ ਤੱਕਦੇ। ਆਪ ਜੀ ਪ੍ਰਭੂ ਟੇਕ ਅਤੇ ਆਸਰੇ ਦਾ ਪਤਾ ਉਸ ਘਟਨਾ ਤੋਂ ਭਲੀ ਭਾਂਤ ਚੱਲਦਾ ਜਦੋਂ ਆਪ ਜੀ ਬੁਢੇਪੇ ਕਾਰਨ ਚੱਲਣ ਫਿਰਨ ਤੋਂ ਅਸਮਰੱਥ ਹੋ ਗਏ ਨਾ, ਤਾਂ ਆਪ ਜੀ ਨੇ ਇੱਕ ਸ਼ਰਧਾਲੂ ਨੇ ਆਪ ਨੂੰ ਸੁੰਦਰ ਲੱਕੜੀ ਦੀ ਕੁੰਡੀ ਸਹਾਰੇ ਵਾਸਤੇ ਲਿਆ ਕੇ ਭੇਟ ਕੀਤੀ। ਆਪ ਜੀ ਨੇ ਉਸ ਲੱਕੜੀ ਦੀ ਕੁੰਡੀ ਨਾਲ ਮਸਾਂ ਤਿੰਨ ਚਾਰ ਕਦਮ ਹੀ ਚੱਲੇ ਕਿ ਆਪ ਇਹ ਕਹਿ ਕੇ ਉਸ ਲੱਕੜੀ ਦੀ ਕੁੰਡੀ ਨੂੰ ਪਰਾਂ ਵਗਾ ਕੇ ਮਾਰਿਆ ਤੇ ਕਹਿਣ ਲੱਗੇ, ਸਾਰੀ ਉਮਰ ਇੱਕ ਅੱਲਾਹ ਤਾਲਾ ਤੋਂ ਬਿਨਾਂ ਕਿਸੇ ਦਾ ਆਸਰਾ ਨਹੀਂ ਤੱਕਿਆ, ਹੁਣ ਆਖਰੀ ਸਮੇਂ ਇੱਕ ਇਹ ਨਿਰਜਨ ਸੋਟੀ ਦਾ ਆਸਰਾ ਮੈਂ ਭਾਲਾਂ, ਐਸਾ ਨਹੀਂ, ਮੈਂ ਆਪਣੇ ਪਰਮਾਤਮਾ ਮਾਲਕ ਪ੍ਰਭੂ ਤੇ ਭਰੋਸਾ ਰੱਖਦਾ, ਉਹਦਾ ਹੀ ਆਸਰਾ ਤੱਕਦਾ। ਤਾਂ ਇਸ ਪਰਥਾਏ ਭਗਤ ਜੀ ਨੇ ਫਰਮਾਉਣਾ ਕੀਤਾ ਕਿ ਧ੍ਰਿਗ ਤਿਨਾਂ ਦਾ ਜੀਵਿਆ, ਜਿਨ੍ਹਾਂ ਵਡਾਣੀ ਆਸ ਉਹਨਾਂ ਨੂੰ ਦਰਕਾਰ ਹੈ, ਜਿਨ੍ਹਾਂ ਨੇ ਹੋਰਾਂ ਤੇ ਆਸਾਂ ਮੁਰਾਦਾਂ ਰੱਖੀਆਂ। ਕਿਉਂਕਿ ਸੰਸਾਰੀ ਤੌਰ ਤੇ ਕਿਸੇ ਤੇ ਆਪਾਂ ਨੂੰ ਸਾਰਿਆਂ ਨੂੰ ਭੈਣ ਭਰਾ, ਰਿਸ਼ਤੇਦਾਰ, ਮਿੱਤਰ, ਦੋਸਤ, ਆਸ ਗੁਆਂਢ ਤੇ ਆਸਰਾ, ਪਰ ਮਾਲਕ ਨੇ ਸਾਰਾ ਕੁਝ ਇਹ ਝੂਠਾ ਹੈ। ਆਸ ਕਰਨੀ ਹੈ ਤੇ ਨਿਰੰਕਾਰ ਤੇ ਕਰ, ਕਿਉਂਕਿ ਉਹ ਤੇਰੀ ਸਹਾਇਤਾ ਕਰੇਗਾ, ਤੈਨੂੰ ਦੇ ਕੇ ਕਦੇ ਪਛਤਾਵੇਗਾ ਨਹੀਂ। ਸੰਸਾਰੀ ਤੇਰੀ ਸਹਾਇਤਾ ਕਰੇਗਾ ਜਦ ਤੱਕ ਤੇਰਾ ਪ੍ਰੇਮ ਹੈ। ਜਦ ਪ੍ਰੇਮ ਖਤਮ ਹੋ ਗਿਆ, ਕਿਸੇ ਕਾਰਨ ਝਗੜਾ ਹੋ ਗਿਆ, ਤਾਂ ਉਹੀ ਗੱਲਾਂ ਸੁਣਾ ਸੁਣਾ ਕੇ ਤੈਨੂੰ ਮਿਹਣੇ ਦੇ ਦਊ। ਤੇ ਕਹਿੰਦੇ ਜਪੀਏ ਉਸ ਨਿਰੰਕਾਰ ਨੂੰ ਜੋ ਦੇ ਕੇ ਨਾ ਪਛਤਾਵੇ। ਇਸ ਕਰਕੇ ਆਪਾਂ ਅੱਲਾਹ ਪਾਕ ਦੀ ਪ੍ਰਾਪਤੀ ਉਪਰੰਤ ਆਪਣੇ ਸਾਰਿਆਂ ਵਿੱਚ ਉਹਦੀ ਜੋਤ ਨੂੰ ਵੇਖਿਆ, ਕਿਸੇ ਨੂੰ ਮਾੜਾ ਨਾ ਕਿਹਾ, ਕਿਸੇ ਨੂੰ ਚੰਗਾ ਨਾ ਕਿਹਾ। ਔਰ ਕਾਰਨ ਪਾਸੇ ਫਿਰ ਬਿਰਤੀ ਜੋੜ ਕੇ ਫਰਮਾਉਣਾ ਕੀਤਾ, ਫਰੀਦਾ ਖਾਲਕ ਖਲਕ ਮੈਂ ਖਲਕ ਵਸੈ ਰੱਬ ਮਾਏ, ਮੰਦਾ ਕਿਸ ਨੂੰ ਆਖੀਐ ਜਾਂ ਤਿਸ ਬਿਨ ਕੋਈ ਨਾਇ। ਫਰੀਦਾ ਜਿਨੀ ਕੰਮੀ ਨਾਹਿ ਗੁਣ ਤੇ ਕਮੜੇ ਵਿਸਰਾਰ, ਮਤ ਸ਼ਰਮਿੰਦਾ ਥੀਵਈ ਸਾਈਂ ਦੇ ਦਰਬਾਰ। ਤੇਰੀ ਪਨਹ ਖੁਦਾਈ ਤੂੰ ਬਖਸ਼ੰਦਗੀ, ਸੇਖ ਫਰੀਦੈ ਖੈਰ ਦੀਜੈ ਬੰਦਗੀ। ਇਸ ਤਰ੍ਹਾਂ ਦੇ ਕਹਿੰਦੇ ਆਪਣੇ ਅੱਲਾਹ ਤਾਲਾ ਦੇ ਕੋਲ ਮੰਗ ਮੰਗਣੀ, ਬੇਨਤੀਆਂ ਕਰਨੀਆਂ। ਔਰ ਆਪ ਬਾਰਾਂ ਸੌ ਛਿਆਹਠ ਈਸਵੀ ਨੂੰ ਪਾਕ ਪਤਨ ਸ਼ਹਿਰ ਵਿਖੇ ਅੱਲਾਹ ਤਾਲਾ ਦੇ ਚਰਨਾਂ ਦੇ ਵਿੱਚ ਸਦੀਵੀ ਨਿਵਾਸ ਕੀਤਾ। ਸੰਸਾਰੀ ਤੌਰ ਤੇ ਉਹ ਪੰਜ ਭੌਤਿਕ ਸਰੀਰ ਸੀ, ਉਹਨੂੰ ਤਿਆਗਤਾ ਔਰ ਬਚਨਾਂ ਨੂੰ ਸਫਲਾ ਕੀਤਾ, ਜੋ ਆਪਨੇ ਆਸਾ ਰਾਗ ਵਿੱਚ ਬਚਨ ਕੀਤੇ ਕਿ ਆਪ ਦੀਏ ਲੜ ਲਾਏ ਦਰ ਦਰਵੇਸੇ, ਤਿਨ ਧੰਨ ਤਿਨੇਂਦੀ ਮਾਓ ਆਏ ਸਫਲ ਸੇ। ਆਪਣਾ ਜਨਮ ਸਫਲਾ ਕੀਤਾ ਨਿਰੰਕਾਰ ਦੀ ਬੰਦਗੀ ਕਮਾ ਕੇ। ਸਫਲ ਸਫਲ ਭਈ ਸਫਲ ਯਾਤਰਾ, ਆਪ ਨ ਜਾਣ ਰਹੇ ਮਿਲੇ ਸਾਧ। ਦੀ ਦਾਤ ਨੂੰ ਪ੍ਰਾਪਤ ਕਰਕੇ ਨਾ ਆਪ ਸਦਾ ਲਈ ਅਮਰ ਹੋ ਗਏ। ਅਮਰ ਆਤਮਾ ਦਾ ਸਦਾ ਅੱਜ ਵੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਪਦੀ ਇਲਾਹੀ ਬਾਣੀ ਸੁਣਨ ਨੂੰ ਸਦੀਵੀ ਦਾਤ ਮਿਲਦੀ ਰਹੇਗੀ। ਔਰ ਬਾਬਾ ਫਰੀਦ ਜੀ ਅੱਜ ਵੀ ਪੁਕਾਰ ਪੁਕਾਰ ਕੇ ਉਹ ਬਚਨ ਕਰ ਰਹੇ ਹੈ, ਦਿਲੇ ਮੁਹੱਬਤ ਜਿਨ ਸੇ ਸੱਚਿਆ, ਜਿਨ ਮਾ ਹੋਰ ਸੇ ਕਾਂਡੇ ਕੱਚਿਆ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਹੋਏ ਭਾਰ। ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਵਿਸਾਰਤਾ, ਉਹਨਾਂ ਤੇ ਬਹੁਤ ਵੱਡਾ ਭਾਰ ਹੈ ਰੱਬ ਦਾ। ਕਹਿੰਦੇ ਇਸ ਕਰਕੇ ਜਿਸ ਪਰਮਾਤਮਾ ਨੇ ਸੰਸਾਰੀ ਤੌਰ ਤੇ ਜੇ ਕੋਈ ਭਲਾ ਕਰਦਾ, ਕੋਈ ਚੀਜ਼ ਵਸਤੂ ਸਾਨੂੰ ਦਿੰਦਾ, ਉਹਦਾ ਧੰਨਵਾਦ thank you ਆਪਾਂ ਕਰਦੇ ਹਾਂ। ਕਹਿੰਦੇ ਜਿਹੜੇ ਵਡਮੁੱਲੀ ਮਾਦਾਤ ਉਸ ਨਿਰੰਕਾਰ ਨੇ ਤੈਨੂੰ ਦਿੱਤੀ ਹੈ, ਮਨੁੱਖਾ ਜਨਮ ਦਿੱਤਾ, ਸਵਾਰ ਦਿੱਤੇ, ਸਮਾਂ ਦਿੱਤਾ ਹੈ, ਤੇ ਉਹਦਾ ਵੀ ਧੰਨਵਾਦ ਸ਼ੁਕਰਾਨਾ ਕਰ।
ਉਹਦਾ ਵੀ ਸ਼ੁਕਰਾਨਾ, ਉਹ ਤੋਂ ਬਲਿਹਾਰ ਜਾ। ਤਾਂ ਇਸ ਤਰ੍ਹਾਂ ਆਪ ਇਸ ਸੰਸਾਰ ਵਿੱਚ ਵਿਚਰ ਰਹੇ ਹਾਂ, ਲੋਕਾਈ ਦਾ ਭਲਾ ਕਰ ਰਹੇ ਹਾਂ। ਆਪ ਨੇ ਸਮੁੱਚੇ ਜਗਤ ਨੂੰ ਖਿਮਾ ਦੇ ਧਾਰਨੀ ਬਣੋ, ਸਬਰ ਸੰਤੋਖ ਦਾ ਪੱਲਾ ਨਾ ਛੱਡੋ, ਬੁਰੇ ਕਰਮਾਂ ਨੂੰ ਤਿਆਗੋ, ਭਲੇ ਬਾਰੇ ਸੋਚੋ, ਕਿਰਤ ਕਰੋ, ਸਦਾ ਜੀਵਨ ਸਾਦਾ ਜਿਹਾ ਜੀਵਨ ਉਹਨੂੰ ਜਿਉਣਾ ਕਰੋ, ਕਿਸੇ ਦੇ ਅੱਗੇ ਵੀ ਹੱਥ ਨਾ ਅੱਡੋ। ਸੰਸਾਰ ਵਿੱਚ ਵਿਚਾਰ ਦਾ ਹਮੇਸ਼ਾ ਮਿੱਠਾ ਬੋਲਣਾ ਆਧਾਰ ਜਿਹੜਾ ਸੀਤਲਤਾ ਦਾ ਜੀਵਨ ਹੈ ਉਹ ਅਪਣਾਉਣਾ, ਮਨ ਨੂੰ ਇਹ ਸੰਸਾਰੀ ਕਰਮਾਂ ਤੋਂ ਬਚਾ ਕੇ ਨਿਰੰਕਾਰ ਦੇ ਜੋ ਕਰਮ ਨੇ ਉਹਦੇ ਵਿੱਚ ਲਾਉਣਾ। ਆਪ ਨੇ ਐਸੇ ਐਸੇ ਬਚਨ ਮਨੁੱਖਤਾ ਦੇ ਭਲੇ ਲਈ ਕੀਤੇ। ਨਿਵਨ ਸੋ ਅੱਖਰ ਖਵਨ ਗੁਣ ਜਿਹਵਾ ਮਣੀਆਂ ਮੰਤ, ਇਹ ਤ੍ਰੈ ਭੈਣੇ ਬੇਸ ਕਰ ਤਾਂ ਵਸਾਵੀ ਕੰਤ। ਕਹਿੰਦੇ ਜੇ ਸ਼ੁਭ ਕਰਮ ਕਮਾਵੇਂਗਾ ਤਾਂ ਪਰਮਾਤਮਾ ਤੇਰੇ ਵੱਸ ਆਵੇਗਾ। ਔਰ ਆਪ ਨੇ ਇਲਾਹੀ ਫਰਮਾਨ ਦੁਆਰਾ ਜੋ ਇਲਾਹੀ ਦਰਗਾਹੀ ਬਾਣੀ ਰਚੀ, ਸੂਹੀ ਅਤੇ ਆਸਾ ਰਾਗ ਵਿੱਚ ਆਪ ਜੀ ਦੇ ਦੋ ਦੋ ਸ਼ਬਦ ਨੇ। ਇੱਕ ਸੌ ਤੀਹ ਸ਼ਲੋਕ ਸਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਇਹ ਮਿਲਦੇ ਆ। ਔਰ ਅਠਾਰਾਂ ਸ਼ਲੋਕ ਸਾਹਿਬ ਨੇ ਜੋ ਟਿੱਪਣੀ ਫਰੀਦ ਜੀ ਦੇ ਨਾਮ ਦੀ ਉਚਾਰਨ ਕੀਤੀ, ਕਿਉਂਕਿ ਇੱਕ ਸੌ ਤੀਹ ਸ਼ਲੋਕ ਬਾਬਾ ਫਰੀਦ ਜੀ ਨੇ, ਜੋ ਪਿਛਲੇ ਅਠਾਰਾਂ ਸ਼ਲੋਕ ਨੇ ਉਹ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਟਿੱਪਣੀ ਕੀਤੇ ਹੈ। ਤੋ ਆਪ ਨੇ ਇਸ ਤਰ੍ਹਾਂ ਇਲਾਹੀ ਦਰਗਾਹੀ ਬਾਣੀ ਨੂੰ ਵੀ ਉਚਾਰਨ ਕੀਤਾ, ਖੁਦਾ ਦੇ ਬਚਨ ਨੂੰ ਕਮਾਇਆ, ਸੰਸਾਰ ਵਿੱਚ ਆ ਕੇ ਉਸ ਨਿਰੰਕਾਰ ਦੀ ਬੰਦਗੀ ਨੂੰ ਕਮਾ ਕੇ ਆਪਣਾ ਜਨਮ ਜੀਵਨ ਹੈ ਜੋ ਉਹ ਸਫਲਾ ਕੀਤਾ। ਤੋ ਆਓ ਸਤਿਗੁਰਾਂ ਦੇ ਪਰਥਾਏ ਭਗਤੀ ਦੇ ਬਚਨਾਂ ਨੂੰ ਕਮਾ ਕਰਕੇ ਇਸ ਦੇਹੀ ਦਾ ਜਨਮ ਦਾ ਲਾਹਾ ਲਈਏ। ਆਪ ਸੰਗਤਾਂ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ। ਬਾਣੀ ਪੜ੍ਹੀਏ, ਸਿਮਰਨ ਕਰੀਏ, ਗੁਰੂ ਵਾਲੇ ਬਣੀਏ, ਬਾਣੀ ਬਾਣੀ ਦੇ ਧਾਰਨੀ ਹੋਈਏ, ਔਰ ਕੋਈ ਵੀ ਰਸਨਾ ਵਾਂਝ ਰਹੇ ਗੱਜ ਕੇ ਆਖੋ ਜੀ waheguru ji ਕਾ ਖਾਲਸਾ, waheguru ji ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।